ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਦਰਸ਼ਨ ਕਰੋ ਜੀ, ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਧਰਮੀ ਸਿੰਘਣੀਆਂ ਮੁਗਲਾਂ ਦੇ, ਵਾਹਿਗੁਰੂ ਜੀ, ਮੁਗਲਾਂ ਦੇ ਜ਼ੁਲਮ ਸਹਿੰਦੀਆਂ ਹੋਈਆਂ ਸ਼ਹੀਦ ਬਾਬਾ ਦਮ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਤੇ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਆਪ ਦੇਖੋ, ਵੀਡੀਓ ਦੇਖੋ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਇਹ ਉਹ ਬੀਬੀਆਂ ਜਿਨ੍ਹਾਂ ਨੇ ਸਤਾਰਾਂ ਸੌ ਅਠਤਾਲੀ ਈਸਵੀ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ ਮੀਰ ਮੰਨੂ ਦੇ ਜ਼ੁਲਮਾਂ ਦੀ ਦਾਸਤਾਂ, ਮੋਮਨ ਖਾਨ ਮੁਗਲੀਆ ਫੌਜ ਦਾ ਬੀਬੀਆਂ ਅਤੇ ਬੱਚਿਆਂ ਉੱਪਰ ਕਹਿਰ। ਆਪ ਦੇਖੋ, ਟੋਟੇ ਟੋਟੇ ਕਰਕੇ ਬੀਬੀਆਂ ਝੋਲੀਆਂ ਵਿੱਚ ਪਵਾ ਰਹੀਆਂ, ਚੱਕੀਆਂ ਪਿਸਾ ਰਹੇ ਹਨ। ਇਹ ਦੇਖੋ, ਸੀਸ ਲਾਹ ਕੇ ਹੱਥਾਂ ਵਿੱਚ ਫੜੇ ਹਨ। ਆਪ ਦੇਖੋ, ਨੇਜਿਆਂ ਵਿੱਚ ਟੰਗੇ ਹੋਏ ਹਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਢੇਰੀ ਲਾਈ ਹੈ, ਬੱਚਿਆਂ ਦੇ ਟੋਟੇ ਟੋਟੇ ਕਰਕੇ ਝੋਲੀਆਂ ਵਿੱਚ ਪਵਾ ਰਹੀਆਂ ਹਨ ਬੀਬੀਆਂ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਬਾਬਾ ਬੰਦਾ ਸਿੰਘ ਬਹਾਦਰ ਜੀ।
ਨਿਹੰਗ ਭਾਈ ਅਗੜ ਅਗੜ ਸਿੰਘ ਜੀ, ਅਗੜ ਸਿੰਘ ਇਹ ਉਹ ਯੋਧਾ ਹੈ ਜਿਸ ਜਿਸ ਨੇ ਕਾਹਨੂੰਵਾਨ ਦੇ ਸੰਭ ਅਤੇ ਪਿੰਡ ਮੁੱਲਾਂਪੁਰ ਵਿੱਚ ਸ਼ਹੀਦ ਹੋਏ ਸਿੰਘਾਂ ਸਿੰਘਣੀਆਂ ਡੁੱਲੇ ਡੁੱਲੇ ਖੂਨ ਦਾ ਬਦਲਾ ਲਿਆ। ਮੋਮਨ ਖਾਨ ਦਾ ਸਿਰ ਲਾਹ ਕੇ ਲਾਹ ਕੇ ਮਾਲਵੇ ਦੀ ਧਰਤੀ ਤੇ ਲੈ ਕੇ ਆਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਦਰਸ਼ਨ ਕਰ ਸਕਦੇ ਹੋ, ਇਹ ਗੁਰਦੁਆਰਾ ਮੁਸ਼ਕੀ ਆਣਾ ਸਾਹਿਬ ਹੈ। ਆਪ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।